ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਚਾਹ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੋ ਨੇ ਉਹ ਤਾਂ ਸਾਡੇ ਦਿੱਤੇ ਗਏ WhatsApp ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਸਹਿਜਦਾਰੀ ਪਤਾ ਚਲੰਦਰ ਕਾਸਟ ਖੱਤਰੀ ਉਮਰ 27 8 1998 ਕੱਦ 6 ਫੁੱਟ ਪੜਾਈ ਡਿਪਲੋਮਾ ਕੈਨੇਡਾ 2 ইয়ারਸ ਭਰਾ 1 ਕੇ ਮੈਰਿਡ ਇੰਡੀਆ ਭੈਣ 1 ਕੇ ਅਨਮੈਰਿਡ ਕੈਨੇਡਾ ਵਰਕ ਪਰਮਿਟ ਪਿਤਾ ਦਾ ਆਪਣਾ ਬਿਜ਼ਨਸ ਹੈ ਤੇ ਕੰਮ ਹੈ ਜੀ ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਫਾਈਲ ਪ੍ਰੋਸੈਸ ਦੇ ਵਿੱਚ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਕੈਨੇਡਾ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਜ਼ਿਲ੍ਹਾ ਮੋਗਾ ਗੋਤ ਸਹੋਤਾ ਉਮਰ 16 4 1994 ਕੱਦ 5 ਫੁੱਟ 5 ਇੰਚ ਪੜ੍ਹਾਈ +2 ਸਿਵਲ ਸਿਵਲ ਇੰਜੀਨੀਅਰਿੰਗ ਡਿਪਲੋਮਾ 3 ਇਅਰਸ ਪ੍ਰਾ ਇੱਕ ਭੈਣ ਨੂੰ ਮਾਤਾ ਆਂਗਣਵਾੜੀ ਵਰਕਰ ਪਿਤਾ ਐਕਸਪਾਇਰ ਵਧੀਆ ਛੋਟੀ ਫੈਮਿਲੀ ਮੁੰਡਾ ਬਿਲਕੁਲ ਵੈਸ਼ ਨੂੰ ਏ ਤੇ ਕੰਮ ਏ ਜੀ ਇਹਨਾਂ ਦਾ ਸਰਕਾਰੀ ਜੌਬ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਵਿੱਚ ਪੋਸਟ ਜੂਨੀਅਰ ਇੰਜੀਨੀਅਰਿੰਗ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸਰਕਾਰੀ ਟੀਚਰ ਹੋਵੇ شریف ਪਰਿਵਾਰ ਤੋਂ ਹੋਵੇ ਉਮਰ 26 ਤੋਂ 27 ਸਾਲ ਤੱਕ ਹੋਵੇ ਮੋਗਾ ਫਰੀਦਕੋਟ ਕੋਟਕਪੂਰਾ ਨੂੰ ਪਹਿਲੇ ਤੇ ਓਨਲੀ ਮਜਬੀ ਸਿੱਖ ਕਾਸਟ ਵਾਲੀ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਭਿਸ਼ੇਕ ਮਦਨ ਪਤਾ ਜ਼ਿਲ੍ਹਾ ਫਾਜ਼ਿਲਕਾ ਕਾਸਟ ਖੱਤਰੀ ਉਮਰ 28 7 1994 ਜਨਮ ਟਾਈਮ 1:05 AM ਬਰਥ ਪਲੇਸ ਜਲਾਲਾਬਾਦ ਕੱਦ 5 ਫੁੱਟ 7 ਇੰਚ ਭਰਾ ਏਕੇ ਪਿਤਾ ਜਗਿੰਦਰ ਸਿੰਘ ਵਰਕਿੰਗ ਮਾਤਾ ਪ੍ਰਵੀਨ ਲਤਾ ਵਰਕਿੰਗ ਕਾਮੇ ਜੀ ਇਹਨਾਂ ਦਾ ਵਰਕ ਫॉर ਟੈਕ ਮਹਿੰਦਰਾ ਐਸੇ ਕੁਆਲਿਟੀ ਐਨਾਲੈਕਸਟ ਐਨੂਲ ਪੈਕੇਜ 6 ਤੋਂ 7 ਲੱਖ ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ ਇਹਨਾਂ ਨੂੰ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਮਾਲਸਾ ਕਾਸਟ ਜੱਟ ਸਿਕ ਗੁੱਤ ਸਿੱਧੂ ਉਮਰ 6 11 1994 ਕੱਦ 6 ਫੁੱਟ ਪੜਾਈ ਪਲੱਸ 2 ਗ੍ਰੈਜੂਏਸ਼ਨ ਆਈਟੀਆਈ ਡਿਪਲੋਮਾ ਪੇਣਾ ਦੋਨੇ ਮੈਰਿਡ ਨੇ ਕਾਮੇ ਜੀ 6 ਕਿੱਲੇ ਜ਼ਮੀਨ ਹੈ ਇਹਨਾਂ ਦੀ ਆਪਣਾ ਕਾਰੋਬਾਰ ਬਿਜ਼ਨਸ ਹੈ ਤੇ ਕਮਾਈ 1.5 ਲੱਖ ਪ੍ਰਤੀ ਮਹੀਨਾ ਮੁੰਡਾ ਸ਼ੁੱਧ ਵੈਸ਼ਨੂ ਹੈ ਵੈਸ਼ਨੂ ਪਰਵਾਰ ਹੈ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਚ ਲੱਕੀ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਪੜੀ ਲਿਖੀ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਵਿਕੀ ਦਾ ਰਿਸ਼ਤਾ ਪਤਾ ਚਮਨਾ ਨਗਰ ਹਰਿਆਣਾ ਉਮਰ 3 10 1998 ਕਾਸਟ ਐਸ ਸੀ ਕੱਦ 5 ਫੁੱਟ 1 ਇੰਚ ਪੜਾਈ ਬੀਏ ਪਹਿਨਾ 3 ਨੇ 2 ਮੈਰਿਡ ਨੇ 1 ਅਨਮੈਰਿਡ ਪਰਾ ਏਕੇ ਜੀ ਅਨਮੈਰਿਡ ਕੰਮੇ ਪ੍ਰਾਈਵੇਟ ਕਾਲਜ ਦੇ ਵਿੱਚ ਨੌਕਰੀ ਕਰਦੀ ਹੈ ਤੇ ਪਰਿਵਾਰ ਦੀ ਮੰਗੇ ਮੁੰਡਾ ਵਧੀਆ ਪੜਿਆ ਲਿਖਿਆ ਹੋਵੇ ਸੈਟਲ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਪੰਜਾਬ ਤੋਂ ਹੋਵੇ ਕਿਸੇ ਵੀ ਕਾਸਟ ਦਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰਾਜਵਿੰਦਰ ਕੌਰ ਕਾਸਟ ਮcjਬੀ ਸਿੱਖ ਗੋਤ ਸਹੋਤਾ ਵੱਧ ਉਮਰ 17 1997 ਕੱਦ 5 ਫੁੱਟ 2 ਇੰਚ ਪੜਾਈ +2 ਪਿਤਾ ਲਾਲ ਸਿੰਘ ਡਰਾਈਵਰ ਮਾਤਾ ਗੁਰਮੀਤ ਕੌਰ ਹਾਊਸ ਵਾਈਫ ਭਰਾ 1 ਮੈਰਿਡ ਕਾਮੇ ਜੀ ਕੁੜੀ ਦੁਬਈ ਦੇ ਵਿੱਚ ਕੰਮ ਕਰਦੀ ਏ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਕਿਸੇ ਵੀ ਕੰਟਰੀ ਦੇ ਵਿੱਚ ਐਨ ਆਰ ਆਈ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੇਰਨਜੀਤ ਕੌਰ ਪਤਾ ਅਮਰੀਕਾ ਕਾਸਟ ਮਜਬੀ ਸਿੱਖ ਉਮਰ 16 10 1998 ਜਨਮ ਟਾਈਮ 9:45 ਕੱਦ 5 ਫੁੱਟ 2 ਇੰਚ ਪੜਾਈ ਗ੍ਰੈਜੂਏਸ਼ਨ ਪ੍ਰੀਤਾ ਐਸਆਈ ਪੰਜਾਬ ਪੁਲਿਸ ਮਾਤਾ ਹਾਊਸ ਵਾਈਫ ਕੁੜੀ ਤਲਾਕਸ਼ੁਦਾ ਕਾਮੇਜੀ ਕਨੇਡਾ ਵਿਸਟਰ ਵੀਜੇ ਤੇ ਗਈ ਹੈ ਤੇ ਪਰਿਵਾਰ ਦੀ ਮੰਗੇ ਮੁੰਡਾ ਕਨੇਡਾ ਹੋਵੇ ਤਲਾਕਸ਼ੁਦਾ ਹੋਵੇ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਜਲੰਧਰ ਕਾਸਟ ਜੱਟ ਸੇ ਉਮਰ 1992 ਕੱਦ 5 ਫੁੱਟ 3 ਇੰਚ ਪੜਾਈ ਬੀਐਸਸੀ ਨਰਸਿੰਗ ਆਲ ਸਟਡੀ ਫਰੋਮ ਨਿਊਜ਼ੀਲੈਂਡ ਸਾਰਾ ਪਰਿਵਾਰ ਨਿਊਜ਼ੀਲੈਂਡ ਸੈਟਲ ਹੈ ਕੰਮ ਹੈ ਜੀ ਰਜਿਸਟਰਡ ਆਰਐਨ ਨਰਸ ਗਵਰਨਮੈਂਟ ਹਸਪੀਟਲ ਨਿਊ ਨਿਊਜ਼ੀਲੈਂਡ ਸਿਟੀਜ਼ਨ ਪਰਿਵਾਰ ਦੀ ਮੰਗੇ ਮੁੰਡਾ ਸੋਹਣਾ ਸੁਨੱਖਾ ਪੜਿਆ ਲਿਖਿਆ ਹੋਵੇ ਨੌਕਰੀ ਜਾਂ ਆਪਣਾ ਬਿਜ਼ਨਸ ਹੋਵੇ ਨਸ਼ੇ ਤੋਂ ਰਹਿਤ ਹੋਵੇ ਖਾਨਦਾਨੀ ਪਰਿਵਾਰ ਤੋਂ ਹੋਵੇ ਐਨ ਆਰ ਆਈ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਿਰਨਦੀਪ ਕੌਰ ਪਤਾ ਗੁਰਦਾਸਪੁਰ ਕਾਸਟ ਜੱਟ ਸਿੱਖ ਗੋਤਰ ਰੰਧਾਵਾ ਉਮਰ 31 ਤਿੰਨ 1990 ਕੱਦ 5 ਫੁੱਟ 3 ਇੰਚ ਪੜਾਈ ਜੀ ਐਨਐਮ ਨਰਸਿੰਗ ਪ੍ਰਾ ਇੱਕ ਆਸਟ੍ਰੇਲੀਆ ਪੈਣਾ ਦੋਨੇ ਆਸਟ੍ਰੇਲੀਆ ਫਾਦਰ ਗਵਰਨਮੈਂਟ EMPLOYEE ਨੇ ਮਾਤਾ ਹਾਊਸਵਾਈਫੇ ਕਾਮੇ ਜੀ ਕੁੜੀ ਆਸਟ੍ਰੇਲੀਆ ਸਟੂਡੈਂਟ ਵੀਜੇ ਤੇ ਹੈ 12 ਸਾਲਾਂ ਦਾ ਐਕਸਪੀਰੀਅੰਸ ਇਨ ਹੈਲਥ케ਅਰ ਦੇ ਵਿੱਚ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਸਟੇਟਸ ਅਨਮੈਰਿਡ ਡੇਟ ਆਫ ਬਰਥ 1987 ਕੱਦ 5 ਫੁੱਟ 3 ਇੰਚ ਸਟੱਡੀ ਪਲੱਸ 2 ਐਂਡ ਡਿਪਲੋਮਾ ਬਿਊਟੀ ਐਂਡ ਸਲੂਡ ਕਾਸਟ ਮਜਬੀ ਸਿਕ ਸਿਟੀ ਕਪੂਰਥਲਾ ਫਾਦਰ ਐਕਸਪਾਇਰ ਮਦਰ ਹੋਮ ਮੇਕਰ ਇੱਕ ਪ੍ਰਾ ਮੈਰਿਡ ਇੱਕ ਅਨਮੈਰਿਡ ਆਪਣਾ ਬਿਜ਼ਨਸ ਐਂਡ ਖੇਤੀਬਾੜੀ ਇੱਕ ਪ੍ਰਾ ਕੈਨੇਡੀਅਨ ਸਿਟੀਜ਼ਨ ਸਿੰਪਲ ਫੈਮਲੀ ਤੇ ਸਿੰਪਲ ਫੈਮਲੀ ਤੋਂ ਹੀ ਰਿਸ਼ਤਾ ਹੋਵੇ ਤੇ ਪਰਿਵਾਰ ਦੀ ਮੰਗੇ 노 স্মੋਕਿੰਗ 노 ਅਲਕੋਹਲ ਐਂਡ ਵੈਜੀਟੇਰੀਅਨ ਧਾਰਮਿਕ ਫੈਮਲੀ ਪੰਜਾਬ ਐਂਡ ਕੈਨੇਡਾ ਤੋਂ 50 ਤੋਂ 80 ਕਿਲੋਮੀਟਰ ਦੀ ਦੂਰੀ ਤੋਂ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਡਿਵੋਰਸਡ ਪਤਾ ਲੁਧਿਆਣਾ ਉਮਰ 1982 ਕੋਈ ਬੇਬੀ ਨਹੀਂ ਹੈ ਕੋਈ ਇਸ਼ੂ ਵੀ ਨਹੀਂ ਹੈ ਮੇਰਾ ਕਾਸਟ ਪੜਾਈ ਗ੍ਰੈਜੂਏਟ ਵਿਦ ਕੰਪਿਊਟਰ ਡਿਪਲੋਮਾ ਸਿਸਟਰ ਏ ਕੇ ਮੈਰਿਡ ਹੈ ਬ੍ਰਦਰ ਦੂ ਨੇ ਇੱਕ ਮੈਰਿਡ ਇੱਕ ਅਨਮੈਰਿਡ ਡੂਇੰਗ ਜੌਬ ਇਨ ਪ੍ਰਾਈਵੇਟ ਸੈਕਟਰ ਲੜਕਾ ਵੈਲ ਸੈਟਲ ਹੋਵੇ ਬਿਜ਼ਨਸ ਔਰ ਗੁੱਡ ਪੈਕੇਜ ਜੌਬ ਹੋਵੇ ਲੜਕਾ ਵੈਸ਼ਨੂ ਤੇ ਅੱਪਰ ਕਾਸਟ ਤੋਂ ਹੋਵੇ ਕੋਈ ਨਸ਼ਾ ਨਾ ਕਰਦਾ ਹੋਵੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਨਾਮ ਹਰਿੰਦਰ ਸਿੰਘ ਸਰਦਾਰ ਪਤਾ ਇੰਗਲੈਂਡ ਗੋਹਤ ਰਾਜੂ ਉਮਰ 11 5 1975 ਕੱਦ 5 ਫੁੱਟ 10 ਇੰਚ ਭਰਾ ਦੋਨੇ ਮੈਰਿਡ ਨੇ ਕੰਮ ਹੈ ਜੀ ਇਹਨਾਂ ਦਾ ਚੈਰਟਿਡ ਅਕਾਊਂਟੈਂਟ ਪਰਿਵਾਰ ਦੀ ਮੰਗੇ ਜੀ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਕੱਦ 5 ਫੁੱਟ 4 ਇੰਚ ਤੱਕ ਹੋਵੇ ਰੰਗ ਸਾਫ ਤੇ ਪਤਲੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਜਸਵਿੰਦਰ ਸਿੰਘ ਪਤਾ ਡੇਰਾ ਬੱਸੀ ਜ਼ਿਲ੍ਹਾ ਮੁਹਾਲੀ ਉਮਰ 8 4 1998 ਕਾਸਟ ਰਵਿਦਾਸ ਸਿੱਖ ਗੋਤ ਗੁੱਡੂ ਕੱਦ 5 ਫੁੱਟ 11 ਇੰਚ ਪੜਾਈ ਪਲੱਸ 2 ਪਾਸ ਭਰਾ ਇੱਕ ਮਾਤਾ ਪਿਤਾ ਫੈਮਲੀ ਦੇ ਵਿੱਚ 올 ਫੈਮਲੀ ਜੋਬ ਮਾਤਾ ਕੋਲ ਸਪੇਨ ਕੰਟਰੀ ਦਾ ਵੀ ਜਾਏ ਤੇ ਕੰਮੇ ਜੀ ਇਹਨਾਂ ਦਾ ਮੁੰਡਾ ਪ੍ਰਾਈਵੇਟ ਨੌਕਰੀ ਕਰਦਾ 20000 ਆਮਦਨ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਮਿਡਲ ਕਲਾਸ ਫੈਮਿਲੀ ਦੀ ਹੋਵੇ ਸਰਦਾਰ ਫੈਮਿਲੀ ਹੋਵੇ ਕੋਈ ਜਾਤੀਬੰਦ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਮੋਗਾ ਬਾਗਾ ਪੁਰਾਣਾ ਕਾਸਟ ਏਜੰਸੀ ਕੁਤ ਬਰਾੜ ਉਮਰ 25 ਸਾਲ 1992 ਕੱਦ 5'3 ਪੜ੍ਹਾਈ ਬੀਸੀਏ ਐਮਸੀਏ ਕੰਮ ਇਹ ਜੀ ਕੁੜੀ ਕੈਨੇਡਾ ਵਰਕ ਪਰਮਿਟ ਤੇ ਆ ਤੇ ਪਰਿਵਾਰ ਦੀ ਮੰਗੇ ਮੁੰਡਾ ਕੈਨੇਡਾ ਪੀਆਰ ਚ ਡਿਗਰੀ ਕੀਤੀ ਹੋਵੇ 8 ਤੋਂ 10 ਕਿਲੇ ਜ਼ਮੀਨ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੋਗਾ ਫਰੀਦਕੋਟ ਨੂੰ ਪਹਿਲੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਏਰੀਆ ਤਪਾ ਮੰਡੀ ਕਾਸਟ ਜਰਸੀ ਖੋਮਰ 1995 ਕੱਦ 5'3 ਪੜਾਈ ਬੀਐਸਸੀ ਨੌਨ ਮੈਡੀਕਲ ਭੈਣ ਇੱਕ ਮੈਰਿਡ ਭਰਾ ਦੋ ਇੱਕ ਇੰਡੀਆ ਇੱਕ ਕੈਨੇਡਾ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਮਾਤਾ ਹਾਊਸ ਵਾਈਫ ਨੇ ਕੰਮ ਇਹ ਜੀ ਕੈਨੇਡਾ ਪੀਆਰ ਨੇ ਜੋਬ ਇਨ ਬੈਂਕ ਅਕਾਊਂਟੈਂਟ ਤੇ ਮੰਗੇ ਜੀ ਇਹਨਾਂ ਦੀ ਮੁੰਡਾ ਕੈਨੇਡਾ ਦੇ ਵਿੱਚ ਹੋਵੇ ਭਾਵੇਂ ਪੀਆਰ ਚਾਹ ਟੀਆਰ 10 ਤੋਂ 15 ਕਿੱਲੇ ਜ਼ਮੀਨ ਹੋਵੇ ਨਾਲ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਜੱਟ ਸਿੱਖ ਗੋਤ ਗਿੱਲ ਉਮਰ 34 ਸਾਲ ਕੈਨੇਡੀਅਨ ਬੌਰਨ ਕੱਦ 5 6 ਪੜ੍ਹਾਈ ਡਿਗਰੀ ਇਨ ਲਾਅ ਕੰਮ ਇਹ ਜੀ ਇਹਨਾਂ ਦਾ ਵਰਕਿੰਗ ਵਿਦ ਲਾਅ ਫਰਮ ਪਰਿਵਾਰ ਦੀ ਮੰਗੇ ਮੁੰਡਾ ਕੈਨੇਡਾ ਦਾ ਬੌਰਨ ਹੋਵੇ ਵਧੀਆ ਪੜਿਆ ਲਿਖਿਆ ਨੌਕਰੀ ਵਾਲਾ ਹੋਵੇ ਤੇ ਜੱਟ ਸਿੰਘ ਫੈਮਿਲੀ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਖੰਨਾ ਕਾਸਟ ਰਾਜਪੂਤ ਔਰ ਠੌਰ ਸਿੱਖ ਉਮਰ 10 6 1998 ਕੱਦ 6 1 ਪੜ੍ਹਾਈ ਬੀਏ ਕੰਪਿਊਟਰ ਡਿਪਲੋਮਾ ਮੁੰਡਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਮੋਨਾ ਹੈ ਪਣ ਇੱਕ ਕੈਨੇਡਾ ਸਿਟੀਜ਼ਨ ਮਾਤਾ ਪਿਤਾ ਕੈਨੇਡਾ ਵੀਜ਼ਾ ਛੋਟੀ ਗੁਰਸਿੱਖ ਫੈਮਲੀ ਹੈ ਤੇ ਕੰਮ ਇਹ ਜੀ ਇਹਨਾਂ ਦੀ ਸ਼ਹਿਰੀ ਪ੍ਰਾਪਰਟੀ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਹੋਵੇ ਕੱਦ 5-7 ਤੱਕ ਹੋਵੇ ਜੀਐਨਐਮ ਨਰਸਿੰਗ ਕੀਤੀ ਹੋਵੇ ਜਾਂ ਆਸਟ੍ਰੇਲੀਆ ਜਾ ਸਕਦੀ ਹੋਵੇ ਖਰਚਾ ਮੁੰਡੇ ਦੇ ਵੱਲੋਂ ਕੀਤਾ ਜਾਵੇਗਾ ਕੈਨੇਡਾ ਅਮਰੀਕਾ ਪੀਆਰ ਡਿਵੋਰਸਡ ਬਿਨਾ ਬੱਚੇ ਵਾਲੇ ਵੀ ਸੰਪਰਕ ਕਰ ਸਕਦੇ ਨੇ ਹੋਰ ਕੋਈ ਮੰਗ ਨਹੀਂ ਖਾਨਦਾਨੀ ਪਰਿਵਾਰ ਹੋਵੇ ਲੁਧਿਆਣਾ ਰਾਜਪੁਰਾ ਪਟਿਆਲਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨਵਦੀਪ ਸਿੰਘ ਕਾਸਟ ਸਿੱਖ ਫੈਮਲੀ ਉਮਰ 23 8 1995 ਕੱਦ 5 8 ਪੜਾਈ ਪਲੱਸ 2 ਪ੍ਰਾ ਇੱਕ ਅਨਮੈਰਿਡ ਭੈਣਾਂ 2 ਮੈਰਿਡ ਪਿਤਾ ਕਰਮਜੀਤ ਸਿੰਘ ਸ਼ਾਪਕੀਪਰ ਮਾਤਾ ਕਮਲਜੀਤ ਕੌਰ ਹਾਊਸ ਵਾਈਫ ਕਾਮੇ ਜੀ ਇਹਨਾਂ ਦਾ ਫਾਰਮ ਹੈਂਡ ਪ੍ਰਿੰਟਿੰਗ ਪ੍ਰੈਸ ਦਾ ਕਾਮੇ ਸੈਲਰੀ 20000 ਤੇ ਪਰਿਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਮਾਨਸਾ ਕਾਸਟ ਜੱਟ ਸਿਕਗੋਤ ਸਿੱਧੂ ਉਮਰ 6 11 1994 ਕੱਦ 6 ਫੁੱਟ ਪੜ੍ਹਾਈ ਪਲੱਸ 2 ਗ੍ਰੈਜੂਏਸ਼ਨ ਆਈਟੀਆਈ ਡਿਪਲੋਮਾ ਪਹਿਣਾ ਦੋ ਮੈਰਿਡ ਕਾਮਯਾ ਜੀ 6 ਕਿੱਲੇ ਜ਼ਮੀਨੇ ਆਪਣਾ ਕਾਰੋਬਾਰ ਬਿਜ਼ਨਸ ਹੈ ਕਮਾਈ 1.5 ਲੱਖ ਪ੍ਰਤੀ ਮਹੀਨਾ ਹੈ ਮੁੰਡਾ ਸ਼ੁੱਧ ਵੈਸ਼ਨੂ ਤੇ ਵੈਸ਼ਨੂ ਪਰਵਾਰੀ ਪਰਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਪੜ੍ਹੀ ਲਿਖੀ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਮਰਿੰਦਰ ਜੀ ਸਿੰਘ ਪਤਾ ਪੌਂਟਾ ਸਹਿਬ ਕਾਸਟ ਜੱਟ ਸਿੱਖ ਉਮਰ 3 ਮਾਰਚ 1999 ਕੱਦ 5'9 ਪੜ੍ਹਾਈ ਬੀ ਕਾਮ ਐਮ ਕਾਮ ਤੇ ਕੰਮ ਇਹ ਜੀ ਇਹਨਾਂ ਦਾ ਆਪਣਾ ਬਿਜ਼ਨਸ ਹੈ ਇਨਕਮ 8 ਲੱਖ ਮੰਥਲੀ ਤੇ ਪਰਿਵਾਰ ਦੀ ਮੰਗ ਇੱਕ ਕੁੜੀ ਵਧੀਆ ਘਰੇਲੂ ਪਰਿਵਾਰ ਦੀ ਹੋਵੇ ਹੋਰ ਪਰਿਵਾਰ ਦੀ ਕੋਈ ਵੀ ਮੰਗ ਨਹੀਂ ਹੈ ਤੇ ਜੱਟ ਸਿੱਖ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਹੈ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਰੋਪੜ ਕਾਸਟ ਜੱਟ ਸਿੱਖ ਗੋਤ ਬੈਂਸ ਉਮਰ 1993 ਕੱਦ 5 5 ਪੜ੍ਹਾਈ ਪਲੱਸ 2 ਪਹਿਨ ਇੱਕ ਮੈਰਿਡ ਤੇ ਕੰਮ ਹੈ ਜੀ ਦੁਬਈ 5 ਇਅਰ ਐਕਸਪੀਰੀਅੰਸ ਡਰਾਈਵਰੀ ਲਾਇਸੈਂਸ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਆ ਮਾਤਾ ਹਾਊਸ ਵਾਈਫ ਨੇ ਤੇ ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ ਜੱਟ ਸਿੱਖ ਕਾਸਟ ਤੋਂ ਹੋਵੇ ਸਿੰਪਲ ਵਿਆਹ ਕਰਨਾ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਲੜਕੀ ਬੁਟੀਕ ਦਾ ਕੰਮ ਸਿੱਖੀ ਹੋਵੇ ਰਾਜਪੁਰਾ ਪਟਿਆਲਾ ਸਰਹੰਦ ਤੇ ਹਰਿਆਣਾ ਨਵਾਂ ਸ਼ਹਿਰ ਨੂੰ ਪਹਿਲੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗਰਜੀਤ ਸਿੰਘ ਪਿੰਡ ਕੋਟਲਾ ਟੱਕਖੰਨਾ ਕਾਸਟ ਜਟ ਸਿੱਖ ਉਮਰ 1994 ਪੜ੍ਹਾਈ ਪਲੱਸ 2 ਗੋਤ ਗੱਲ ਵਿਦੇਸ਼ਾ ਕੱਦ 5'4 ਪਿਤਾ ਨਿਰਪਿਆ ਸਿੰਘ ਮਾਤਾ ਸਵਰਨਜੀਤ ਕੌਰ ਕੰਮਚਾਰ ਕਿਲੇ ਚ ਮੀਣੇ ਤਿੰਨ ਕੰਬਾਈਨਾਂ ਨੇ ਵਧੀਆ ਘਰ ਪਰਵਾਰੇ ਵਧੀਆ ਆਮਦਨ ਹੈ ਪਰਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਖਰਚਾ ਮੁੰਡੇ ਦੇ ਵੱਲੋਂ ਕੀਤਾ ਜਾਵੇਗਾ ਨਾਲ ਪਰਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਕਰਨਾਲ ਕਾਸਟ ਜਟ ਸਿੱਖ ਗੋਤ ਸੰਧੂ ਉਮਰ 26 8 1998 ਕਰਦੇ 6 ਫੁੱਟ ਪੜਾਈ ਬੀ ਟੈਕ ਪੈਣਾ ਦੋ ਮੈਰਿਡ ਤੇ ਕੰਮ ਹੈ ਜੀ ਇਹਨਾਂ ਦਾ ਵਰਕਿੰਗ ਇਨ ਆਈਟੀ ਕੰਪਨੀ ਮੁਹਾਲੀ ਆਪਣਾ ਸਟਾਰਟਅਪ ਇਨ ਈ-ਕਾਮਰਸ 13 ਕਿੱਲੇ ਜ਼ਮੀਨੇ ਫਲੈਟ ਇਨ ਮੁਹਾਲੀ ਤੇ ਪਰਿਵਾਰ ਦੀ ਮੰਗੇ ਕੁੜੀ ਨੇ ਬਰਾਬਰ ਦੀ ਪੜ੍ਹਾਈ ਕੀਤੀ ਹੋਵੇ ਕੱਦ 5-5 ਤੋਂ ਘੱਟ ਨਾ ਹੋਵੇ ਜੱਟ ਸਿੱਖ ਫੈਮਿਲੀ ਤੋਂ ਹੋਵੇ ਪਟਿਆਲਾ ਮੋਹਾਲੀ ਹਰਿਆਣਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲੜਕੀ ਦਾ ਰਿਸ਼ਤਾ ਪਤਾ ਚਮਨਾ ਨਗਰ ਹਰਿਆਣਾ ਉਮਰ 3-10 1998 ਕਾਸਟ ਐਸਸੀ ਕੱਦ 5 ਇੱਕ ਪੜ੍ਹਾਈ ਬੀਏ ਪਾਸ ਪੈਣਾ 3 2 ਮੈਰਿਡ ਇੱਕ ਅਨਮੈਰਿਡ ਪੁਰਾਏ ਕੇ ਅਨਮੈਰਿਡੇ ਜੀ ਕਾਮੇ ਜੀ ਪ੍ਰਾਈਵੇਟ ਕਾਲਜ ਦੇ ਵਿੱਚ ਨੌਕਰੀ ਕਰਦੇ ਆ ਤੇ ਪਰਿਵਾਰ ਦੀ ਮੰਗੇ ਮੁੰਡਾ ਵਧੀਆ ਪੜਿਆ ਲਿਖਿਆ ਹੋਵੇ ਸੈਟਲ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਪੰਜਾਬ ਤੋਂ ਹੋਵੇ ਕਿਸੇ ਵੀ ਕਾਸਟ ਦਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨਾ ਹਾਂਜੀ ਸੀਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣਾ ਹੁੰਦਾ ਹੈ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਕੋਈ ਦਿਨ ਛੱਡ ਕੇ ਵਾਰ-ਵਾਰ ਲਗਾਈ ਜਾਂਦੀ ਹੈ ਜਿੰਨਾ ਟਾਈਮ ਤੱਕ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ